ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਸ਼ਹਿਰ ਲਹਿਰਾ ਗਾਗਾ, ਤਹਿਸੀਲ ਵੀ ਲਹਿਰਾ ਗਾਗਾ, ਜ਼ਿਲ੍ਹਾ ਸੰਗਰੂਰ ਤੇ ਨੇੜੇ ਜਾਖਲ ਹਰਿਆਣਾ। ਸਾਰੇ ਬ੍ਰਾਂਡ ਦਿਖਾ ਦਾਂਗੇ। ਅੱਜ ਲੱਕੀ ਯਾਰ ਕੋਲੇ ਪਹੁੰਚੇ ਹੋਏ ਆ। ਦੋ ਤਾਜ਼ੀਆਂ ਸੂਈਆਂ ਬੂਰੀਆਂ, ਕੁੰਡੀ ਬੂਰੀ ਤੇ ਇੱਕ ਮੀਣੀ ਬੂਰੀ ਦਿਖਾ ਦਾਂਗੇ ਦੰਦਾਂ 'ਚ, ਤੇ ਨਾਲ ਬੂਰੀ ਕੱਟੀ ਬਹੁਤ ਕਮਾਲ ਦੀ। ਇੱਕ ਬੂਰੀਤੋਂਕੜ ਗੱਬਣ ਤੇ ਬਾਕੀ ਆ ਗਈਆਂ ਮੁਰਾ 'ਚ, ਇੱਕ ਮੁਰਾ 'ਚ ਗੱਬਣ ਸੂਣ ਦੇ ਨੇੜ ਤੇ ਦੋ ਦੰਦ, ਚਾਰ ਦੰਦ, ਐਦਾਂ ਦੇ ਤੋਹਫੇ ਦਿਖਾ ਦਾਂਗੇ। ਤੇ ਸ਼ੁਰੂਆਤ ਕਰ ਲਾਂਗੇ ਇਧਰਲੇ ਪਾਸਿਓਂ। ਆਹ ਝੋਟੀ ਦਿਖਾ ਦਾਂਗੇ, ਇਹ ਬਾਈ ਕਹਿੰਦਾ ਨਾ ਜੀਂਦ ਤੋਂ ਆਈ ਹੋਈ ਆ, ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ। ਹੋਰ ਲੱਖੀ ਕਿਵੇਂ ਆ?
ਵਧੀਆ ਜੀ, ਵਧੀਆ ਭਰਾ, ਸਤਿ ਸ਼੍ਰੀ ਅਕਾਲ।
ਚੜ੍ਹਦੀ ਕਲਾ, ਚੱਲਦਾ ਮਾਰੋ ਮਾਰ, ਘਰੀ ਲਾਤੀ ਮੰਡੀ ਅੱਜ ਫਿਰ।
ਹਾਂ ਜੀ, ਵਧੀਆ ਜੀ, ਵਧੀਆ ਜੀ। ਹਾਂ, ਇੱਕ ਨੰਬਰ ਬਾਈ, ਇੱਕ ਨੰਬਰ।
ਹੈ ਆ ਨੰਬਰ ਬੋਲ ਤੇਰਾ।
ਹਾਂ ਜੀ, ਹਾਂ। ਬਾਹਠ ਤਿੰਨ ਸੌ ਛਿਆਨਵੇਂ ਜੀ, ਜ਼ੀਰੋ ਅਠਾਸੀ ਬਾਨਵੇਂ,
ਹਾਂਜੀ, ਬਾਹਠ ਤਿੰਨ ਸੌ ਛਿਆਨਵੇਂ ਅਠਾਸੀ ਬਾਨਵੇਂ।
ਜ਼ੀਰੋ ਅਠਾਸੀ ਬਾਨਵੇਂ।
ਨਵੇਂ ਸਾਲ ਤੇ ਕਿਵੇਂ ਰਿਹਾ ਕੰਮ?
ਇੱਕ ਨੰਬਰ ਬਾਈ, ਦੋ ਘੰਟਿਆਂ ਚ ਵਿਹਲੇ ਹੋ ਗਏ, ਸਭ ਸਾਰਾ ਮਾਲ ਵਿਕ ਗਿਆ।
ਪਾ ਪਾਤੇ ਪੜਾਕੇ। ਅੱਜ ਕੀ ਸਲਾਹ ਫਿਰ?
ਅੱਜ ਵੀ ਅਸੀਂ ਵੇਚਾਂਗੇ
ਦੋ ਘੰਟਿਆਂ ਜੀ, ਤੀਜਾ ਨਹੀਂ ਹੋਣ ਦੇਣਾ।
ਨਾ।
ਕਰ ਦਈਏ ਸ਼ੁਰੂ ਹੱਥੋਂ ਫਿਰ।
ਹਾਂ, ਕਰੋ ਜੀ, ਕਰੋ।
ਅਈ ਤੇ ਮਾਰ ਗਰੀ ਕੈਮਰਾ, ਇੱਕ ਨੰਬਰ ਵਾਲੀ ਝੋਟੀ ਦਿਖਾ ਦੇ। ਇੱਕ ਤਾਂ ਇਹ ਬਾਈ ਕਹਿੰਦਾ ਸੁਭਾਅ ਦੀ ਬਹੁਤ ਠੰਡੀ ਸੀਲ ਆ ਤੇ ਥਣ ਲੇਵੇ ਦੀ ਬਾਹਲੀ ਕਮਾਲ ਦੀ ਝੋਟੀ ਆ ਯਾਰ।
ਬਾਹਲੀ ਨਿੱਘੀ ਆ ਗੁਰੀ, ਚੋਣ ਇਹੋ ਜਿਹਾ ਲੱਗਿਆ ਨਾ ਮੈਂ ਇਹਨੂੰ, ਗੱਲਾਂ ਛੱਡ ਦੇ, ਤਿੰਨ ਕਿਲੋ ਦੀ ਗਾੜੀ ਹੋ, ਢਾਈ ਕਿਲੋ ਦੀ ਆਰਾਮ ਨਾਲ।
ਜਿੱਦਾਂ ਦਾ ਥਣ ਉਦਾਂ ਦੀ ਹੈ ਚ ਬਾਈ, ਟੈਟ ਫੈਟ ਕੋਈ
ਮਹਾ ਡੰਡਾ ਆ ਦੇ, ਆ ਡੰਡਾ ਮਹਾ ਕਾਹਨੂੰ ਛੇੜੇ ਛੇੜਦਾ। ਖੋਲ ਸਰਬੀ।
ਤੋਰ ਸਰਬਜੀਤ ਖੋਲ ਕੇ ਫਿਰ। ਕੱਦ ਕਾਠ ਵੀ ਦਿਖਾ ਦੀ ਗਰੀ ਇੱਥੋਂ ਓਏ, ਇੱਥੋਂ ਆਈਡੀਆ ਕਰਾ ਦੀ ਬਾਡੀ ਦੀ ਬਣਤਰ ਦਾ।
ਅੱਜ ਸਾਰੀਆਂ ਮਗਰ ਕੱਟੀਆਂ ਨੇ, ਕੱਲੀ ਇੱਕ ਭਲੂਣ ਕੱਟੀ ਆ, ਉਹਦਾ ਕੱਟਾ ਹੈਗਾ।
ਠੀਕ ਆ ਗੱਲ।
ਬੂਰੀ ਮੀਣੀ ਦੇ ਮਗਰ ਆ, ਬੂਰੀ ਮੀਣੀ ਦੇ ਮਗਰ ਵੀ
ਨਾਲ ਵੀ ਕੱਟੀਆਂ ਆ। ਕਿਹੜੇ ਇਲਾਕੇ ਦੀ ਆ?
ਜੀਨ ਦੀ ਆ ਬਾਈ, ਜੀਨ ਦੀ।
ਗਰੰਟੀ ਰਹੂ, ਤਸੱਲੀ ਪੂਰੀ।
ਹਾਂ ਹਾਂ ਬਾਈ, ਗਰੰਟੀ ਜਮਾ। ਪੰਜਵਾਂ ਦਿਨ ਮੈਂ ਇਹਨੂੰ ਸੂਈ ਨੂੰ ਆ ਬਾਈ, ਚੌਦਾਂ ਕਿਲੋ ਅੱਜ ਬੋਲਾ ਜਮਾ ਨੈਟ ਤੋਲ ਕੇ ਦਵਾਂਗੇ ਕੰਡਾ ਲਵਾ ਕੇ।
ਹਾਂਜੀ, ਇਹੋ ਜਿਹਾ ਕੀ ਪਾ ਰਿਹਾ ਇਹਨੂੰ ਜਿਹੜਾ ਪੰਜਵੇਂ ਦਿਨ ਹੀ ਚੌਦਾਂ ਕਿਲੋ ਕੰਡੇ ਤੇ?
ਪਤਾ ਨਹੀਂ ਪਾਇਆ ਕੀ, ਦੁੱਧ ਵਾਲੀ ਆ ਮੈਂ ਬਸ। ਹਾਂ, ਕੰਡੇ ਪੂੰ ਤਾਂ ਪੰਦਰਾਂ ਸੋਲਾਂ ਹੋ ਜੂ ਐ ਤਾਂ ਲੀਟਰ।
ਦੇਖ ਲਾ, ਘਟਾ ਲਾ।
ਨਾ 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 ਬਾਈ, ਵਧੂਗਾ।
ਜੇ ਕਿਲੋ ਘਟ ਗਿਆ ਕੈ ਹਜ਼ਾਰ ਛੱਡਾਂਗੇ ਮੰਗ ਚੋਂ ਹੈ ਇੱਕ ਕਿਲੋ ਦਾ?
ਦਸ ਹਜ਼ਾਰ, ਦਸ ਹਜ਼ਾਰ। ਹਾਂ ਜੀ ਹਾਂ,
ਲੈ ਵੀ ਸੱਜਣੋ, ਜਿੰਨਾ ਘਟੀ ਗਿਆ ਕਿਲੋ ਮਗਰ ਦਸ ਹਜ਼ਾਰ ਬਾਈ ਕਹਿੰਦਾ ਛੱਡ ਦਾਂਗੇ। ਕਿਉਂਕਿ ਇੱਕ ਭਰਾ ਦਾ ਮੈਨੂੰ ਫੋਨ ਵੀ ਆਇਆ ਸੀ, ਕਹਿੰਦਾ ਬਾਈ ਯਾਰ ਇਹ ਗੱਲ ਕਰ ਲਿਆ ਕਰ ਵੀ ਜੇ ਕਿਲੋ ਦੁੱਧ ਘਟ ਜੇ ਨਾ ਵੀ ਦਸ ਹਜ਼ਾਰ ਹੀ ਡਾ ਦਿਆ ਕਰੋ ਰਕਮ ਚੋਂ ਸਿੱਧਾ। ਤੇ ਬਾਕੀ ਮੱਝ ਦਾ ਡਿਜ਼ਾਈਨ ਚੈੱਕ ਕਰ ਸਕਦੇ ਹੋ, ਝੋਟੀ ਦਾ ਵੀ ਡਿਜ਼ਾਈਨ ਡਿਜ਼ਾਈਨ ਬੜੇ ਟੌਪ ਦੇ ਨੇ। ਥਣ ਚਾਰੇ ਇੱਕੋ ਨਾਲ ਦੇ ਨੇ ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ। ਗਾੜੀ ਦੱਸੀ ਆ ਬਾਈ ਨੇ ਢਾਈ ਕਿਲੋ ਦੀ।
ਢਾਈ ਕਿਲੋ ਜੀ। ਹਾਂ ਜੀ,
ਕਿੰਨਾ ਦੁੱਧ ਪਾਊਗੀ ਪੀਕ ਲੈਵਲ ਤੇ?
ਅਠਾਰਾਂ ਕਿਲੋ ਦੁੱਧ ਦੇ ਦੂ ਜਿਹੜੇ ਹਿਸਾਬ ਨਾਲ ਖਾਂਦੀ ਆ ਗੁਰੀ ਇਹ।
ਅਠਾਰਾਂ ਕਿਲੋ। ਠੀਕ ਆ ਗੱਲ।
ਹਾਂ ਜੀ,
ਇੱਥੋਂ ਦਿਖਾ ਦੇ ਕਰੀ ਓਏ, ਠੋਸ ਆ ਗਈ ਪੂਰੀ ਹਨਾ।
ਇਹ ਪੱਥਰ ਵਰਗੀ ਆ ਚਾਰੇ ਪਾਸਿਓਂ। ਮਹਾ ਆ ਦੇ।
ਚੌਦਾਂ ਕਿਲੋ ਅੱਜ ਨਪਾ ਦਾਂਗੇ ਹੈ।
ਹਾਂ ਬਾਈ, ਆ ਦੇ ਬ੍ਰਾਂਡ ਨੇ ਅੱਜ, ਬ੍ਰਾਂਡ ਗੁਰੀ, ਬਰੀਡਾਂ ਨੇ।
ਤੇ ਸਭ ਸੁਭਾਅ ਦੀ ਵੀ ਠੰਡੀ ਐ।
ਹਾਂ ਜੀ ਹਾਂ
ਜਿਵੇਂ ਰਾਜੂ ਕਹਿੰਦਾ ਹੁੰਦਾ ਬੱਕਰੀਆਂ ਵਾਲਾ, ਕਹਿੰਦਾ ਬਰੀਡਾਂ ਦਾ ਮੁੱਲ ਆ, ਉਹ ਕੰਮ ਆ।
ਹਾਂ, ਬਰੀਡ ਦਾ ਮੁੱਲ ਹੈ ਬਸ, ਮੁੱਲ ਨਹੀਂ ਕਰਨਾ ਗੁਰੀ ਦੇਖੋ।
ਕਿੰਨਾ ਮੁੱਲ ਆ ਫਿਰ ਇਹਦਾ? ਜੇਬ 'ਚ ਪਾ ਪੈਸੇ ਅੱਜ।
ਹਾਂ, ਐ ਤਾਂ ਚਾਹੀਦਾ ਢਾਈ ਮੰਗ ਲਾ, ਉਹ ਵੀ ਥੋੜਾ ਹੈਗਾ।
ਅੱਜ ਕਿੰਨੇ ਲਵਾਂਗੇ ਇਹਦੇ ਦੱਸ ਦੇ।
ਇੱਕ ਲੱਖ ਸੱਠ ਹਜ਼ਾਰ ਦੀ ਝੋਟੀ ਦੇ ਦਾਂਗੇ।
ਇੱਕ ਸੱਠ ਦੀ ਨਾਲ ਕੱਟੀ।
ਹਾਂ ਜੀ, ਨਾਲ ਕੱਟੀ।
ਤਾਂ ਸੱਜਣੋ ਨਾਲ ਆ ਗਈ ਕੱਟੀ, ਇੱਕ ਲੱਖ ਤੇ ਸੱਠ ਬਾਈ ਕਹਿੰਦਾ ਜੇਬ 'ਚ ਹੀ ਪਾਉਣਾ।
ਚੌਦਾਂ ਕਿਲੋ ਪੰਜਵੇਂ ਛੇਵੇਂ ਦਿਨ ਕੰਡਾ ਕਰਾ ਕੇ ਦੇਵਾਂਗੇ। ਕੰਡਾ ਚਾਹੇ ਆਪਦਾ ਲੈ, ਕਈ ਵਾਰੀ ਕਿਤੇ ਇਹ ਕੰਮ ਹੋ ਜੇ ਵੀ ਯਾਰ ਲੱਕੀ ਲੱਕੀ ਵਾਲਾ ਕੰਡਾ ਵੱਧ ਬੁੱਧ ਤੋਲ ਦੇ ਹੈ, ਕਿਉਂਕਿ ਸ਼ਹਿਰ ਦੋ ਤਿੰਨ ਆ ਜਾਣਗੇ, ਜਿਹੜੇ ਪਾਸੇ ਮਰਜ਼ੀ ਆ ਜਿਓ।
ਨਾ ਨਾ, ਆਪਦਾ ਲਿਆਣਾ ਬਾਈ, ਆਪਦਾ ਲਿਆਣਾ।
ਹਰਿਆਣੇ ਕਨੀਓ ਆ ਜਾਓਗੇ ਜਾਖਲ ਆ ਜਾਊਗਾ, ਇਧਰੋਂ ਸੰਗਰੂਰ ਵੱਲੋਂ ਆਉਂਗੇ ਤਾਂ ਸੁਨਾਮ ਆ ਜਾਊਗਾ, ਹਨਾ।
ਹਾਂਜੀ ਹਾਂਜੀ ਹਾਂ
ਆ ਸ਼ਹਿਰਾਂ ਦੇ ਵਿਚਾਲੀ ਆ ਲੱਕੀ ਤਕਰੀਬਨ। ਡੈਰੀ ਵੀ ਆਪਣੀ ਥਾਣੇ ਦੇ ਨੇੜੇ ਆ ਨਾ, ਥਾਣੇ ਦੇ ਬਿਲਕੁਲ ਨਾਲ ਆ, ਨਾ ਕਿਸੇ ਨੂੰ ਪੁੱਛਣ ਦੀ ਜ਼ਰੂਰਤ ਪੈਣੀ ਆ।
ਹਾਂਜੀ ਹਾਂ,
ਇਹ ਬਾਈ ਕਹਿੰਦਾ ਇੱਕ ਲੱਖ ਤੇ ਸੱਠ ਹਜ਼ਾਰ ਲੈਣੇ ਹੀ ਆ, ਚੌਦਾਂ ਕਿਲੋ ਪੰਜਵੇਂ ਛੇਵੇਂ ਦਿਨ ਕੰਡੇ ਦਾ ਮਿਲੂ ਤਿਆਰ।
ਗਊਸ਼ਾਲਾ ਰੋਡ ਆ।
ਸੂਆ ਲੱਖੀ ਕਿਹੜਾ ਦੱਸਿਆ ਦੀ ਇਹਦਾ?
ਦੂਜਾ ਬਾਈ, ਦੂਜਾ ਓਰੀਜਨਲ ਨਾਲ ਕੱਟੀ ਜੀ।
ਨਾਲ ਕੱਟੀ।
ਹਾਂਜੀ,
ਤੇ ਹੁਣ ਆ ਜਾ ਕਰੀ ਦੋ ਨੰਬਰ ਤੇ, ਇਹਦਾ ਕੀ ਸੀਨ ਆ?
ਪਹਿਲਣ ਕੱਟੀ ਆ ਬਾਈ।
ਆ ਇਹ ਇਹ ਬੱਚੇ ਤੇ ਮਾਰ ਕਰੀ ਕੈਮਰਾ, ਨਾੜੂਆ ਨੂੜੂਆ ਕਰਾ ਦੇ ਚੈੱਕ।
ਹਾਂ, ਆ ਦੇਖੋ ਜੀ, ਨਾੜੂਆ ਨਾਲ ਆ ਬਾਈ।
ਇਹਦੇ ਨਾਲ ਵੀ ਕੱਟੀ ਧੋਰ ਚੋਬਰਾ ਖੋਲ ਕੇ ਦੰਦਾਂ 'ਚ ਦੋ ਬਰਾਬਰ ਕਰਕੇ।
ਹਾਂ, ਪਹਿਲਣ ਕੱਟੀ ਆ ਬਾਈ। ਚੌਗ ਦੇ ਦੰਦ ਚੱਕੇ ਨੇ ਗੁਰੀ। ਹਾਂ, ਦੋ ਬਰਾਬਰ ਕਰਕੇ ਚੌਕ ਦੇ ਕੱਢਦੀ ਆ ਹੈ।
ਠੀਕ ਆ ਗੱਲ।
ਇਹਨੂੰ ਸੂਈ ਨੂੰ ਇਹਨੂੰ ਵੀ ਚੌਥਾ ਦਿਨ ਅੱਜ।
ਚੌਥਾ ਦਿਨ ਡਿਜ਼ਾਈਨ ਡਿਜ਼ਾਈਨ ਬੜਾ ਘੈਂਟ ਆ ਲੇਵੇ ਦਾ ਨਾ।
ਹਾਂ ਜੀ, ਚੋਣ ਪਸਮਾਓ ਕਦੇ ਇੱਕ ਕਰਮ ਵਾਲੀ ਦੇ ਨਾ ਤਾਂ ਹੌਲ ਕਰੀਏ ਨੇ ਚਾਹ ਚੋਣ ਲੱਗਿਆ ਫਿਰ ਗਾਇਆਂ ਨਾਲ ਦਾ।
ਠੀਕ ਆ। ਤੇ ਵੱਡੀ ਵੀ ਫੁੱਲ ਆ ਤੇ ਵੱਡੀ ਦੇ ਨਾਲ ਨਾਲ ਲੰਬੀ ਵੀ ਫੁੱਲ ਆ ਨਾ,
ਪਾਲੀ ਅਸਲ ਆ ਬਾਈ ਝੋਟੀ ਇਹ ਵੀ ਹਰਿਆਣੇ ਦੀ ਆ ਗੁਰੀ, ਪਿਓਰ ਬਾਈ।
ਉਚਾਈ ਤੇ ਲੰਬਾਈ ਵਾਲੀ ਆ।
ਹਾਂ ਜੀ ਹਾਂ,
ਝੋਟੀ ਸੱਜਣੋਂ ਬਾਹਲੀ ਅਸਲ ਆ, ਬਰੀਕ ਆ ਗਈ ਜਮਾ, ਪਤਲੇ ਚਮੜੇ ਚ ਆ ਗਈ। ਥੋੜਾ ਜਿਹਾ ਕਿਸੇ ਤੇ ਕਹਿ ਲਈਏ ਵੀ ਯਾਰ ਛੱਤ ਛੁੱਤ ਥੱਲੋਂ ਆਈ ਆ ਨਾ।
ਅੰਦਰ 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 ਖੜੀ ਤੀ ਬਾਈ,
ਇੱਥੋਂ ਦਿਖਾ ਗਰੀ ਲੰਬੀ ਕਿੰਨੀ ਆ, ਉਹ ਟਰੱਕ ਜਿੰਨੀ ਲੰਮੀ ਆ ਨਾ, ਫੁੱਲ ਲੰਮੀ ਆ ਗਈ।
ਬਾਲੀ ਅਸਲ ਹੈ ਬਾਈ ਇਹ ਵੀ।
ਛੋਟੇ ਹਾਥੀ 'ਚ ਮੇਰਾ ਖਿਆਲ ਚੜਨੀ ਨਹੀਂ।
ਅੱਜ ਹੈ ਦਸ ਕਿਲੋ ਬਾਈ ਆ ਨੈਟ ਹੈ ਗੁਰੀ, ਜਿੰਨਾ ਹੋਊਗਾ ਆਪਾਂ।
ਕਿੰਨਾ ਬੋਲਾ ਕਿਲੋ ਕੰਡੇ ਦਾ ਸਾਰਾ?
ਹਾਂ ਹਾਂ, ਕੰਡੇ ਦਾ ਆਪਾਂ ਵੱਧ ਨਹੀਂ ਦੱਸਣਾ ਯਾਰ, ਘੱਟ ਦੱਸਦਾ, ਮੇਰੀ ਆਦਤ ਹੈਗੀ।
ਠੀਕ ਆ ਗੱਲ।
ਹਾਂ ਜੀ,
ਉੱਠ ਜਿੱਡੀ ਝੋਟੀ ਆ ਗਈ, ਸਿੰਗ ਆ ਗਿਆ ਬੰਦ, ਸੂਆ ਪਹਿਲਾ, ਆਰਡਰ ਆ ਗਿਆ ਗਾਂਹ ਵਾਲੇ ਬੰਨਿਓ ਕੱਟ ਵਾਲਾ ਕਹਿ ਲਈਏ, ਚਬਾਈ ਦੀ ਆ ਗਈ ਹੰਡਰਡ ਪਰਸੈਂਟ, ਨਾਲ ਕੱਟੀ।
ਚਵਾਈ ਦਾ ਤਾਂ ਤੈਨੂੰ ਪਤਾ ਬੋਰੇ ਮਿਲਣਗੇ ਆਪਣੇ
ਕਮਾ ਲਿਆ ਸਰ ਵੀ ਉਰਲੇ ਬੰਨੇ। ਕਿੰਨਾ ਦੁੱਧ ਪਾ ਸਕਦੀ ਆ?
ਦੁੱਧ ਬਾਈ। ਅਗਲੇ ਦੇ ਅਸਲ ਤਾਂ ਗੁਰੀ ਅਗਲੇ ਦੇ ਘਰ ਨੇ ਦਬਾਣਾ ਹੁੰਦਾ ਦੁੱਧ, ਜੇ ਅਗਲਾ ਜਾ ਕੇ ਇਹਨੂੰ ਪਾਊਗਾ ਨਹੀਂ, ਇਹਦੇ ਛੀ ਵੀ ਰਹਿ ਜੂ। ਜੇ ਬੰਦਾ ਪਾਣ ਵਾਲਾ ਜੇ ਪੰਦਰਾਂ ਲੈ ਲੇ।
ਨਾ ਜਿਹੜਾ ਇੰਨੇ ਇੰਨੇ ਗੱਤੇ ਲਾਊ ਯਾਰ, ਪਾਊਗਾ ਵੀ ਉਹ।
ਹਾਂ, ਨਹੀਂ ਪਾਊਗਾ ਜੇ ਫਿਰ ਦੁੱਧ ਜਿੰਨਾ ਮਰਜ਼ੀ ਲੈ ਲੇ, ਖਾਣ ਪੀਣ ਵਾਲੀ ਝੋਟੀ ਹੈਗੀ, ਸੀਲ ਸੁਭਾਅ ਜਮਾ ਠੰਡੇ ਦੀ,
ਠੀਕ ਆ ਗੱਲ। ਆ ਡਿਜ਼ਾਈਨ ਇਹ ਵੀ ਘੈਂਟ ਰੱਖਦੀ ਆ ਲੇਵੇ ਦਾ ਨਾ। ਇੱਥੋਂ ਦਿਖਾ ਦੇ ਗਰੀ।
ਬਾਲੀ ਖਰੀ ਆ ਗੁਰੀ।
ਬਾਈ ਕਹਿੰਦਾ ਦੁੱਗ ਦੇ ਬਰਾਬਰ ਕਰਕੇ ਚੌਕ ਦੇ ਚੱਕੀ ਜਾਂਦੀ ਆ।
ਆ ਦੇਖ,
ਸੁਭਾਅ ਦੀ ਆ ਗਈ ਠੰਡੀ ਬਿਲਕੁਲ, ਗਾਂ ਵਾਲਾ ਸਿਸਟਮ ਹੀ ਆ। ਕੱਦ ਵੀ ਫੁੱਲ ਆ, ਲੰਬੀ ਵੀ ਫੁੱਲ ਆ, ਨਾਲ ਵੀ ਕੱਟੀ ਆ। ਪੈਸੇ ਬੋਲਦੇ ਕਿਨਾ ਸੇਠਾ?
ਬਸ ਇਹਦਾ ਡੇਢ ਲੱਖ ਲਵਾਂਗੇ ਗੁਰੀ, ਮੁੱਲ ਦੀ ਗੱਲ।
ਪੂਰਾ ਡੇਢ ਆ।
ਹਾਂ,
ਇਹ ਜੋੜੇ ਦਾ ਮੇਰਾ ਖਿਆਲ ਆ ਤਿੰਨ ਦਸ ਜੋੜੇ ਚ ਮਾਫੀ,
ਤਿੰਨ ਦਸ ਹੋ ਗਿਆ। ਹਾਂ ਜੀ, ਜਾਂ ਤਾਂ ਅਗਲਾ ਪਹੁੰਚ ਕਰਾ ਲੇ ਯਾਰ ਤਿੰਨ ਪੰਜ ਦੀ ਹੈ, ਜਾਂ ਫਿਰ ਪੰਜ ਛੋਟ ਕਰਾ ਲੇ ਬਸ।
ਜਾਂ ਪੰਜ ਜਾਂ ਪੰਜ ਛੱਡ ਦਾਂਗੇ, ਕੰਮ ਫਿਕਸ ਫਿਕਸ ਹੀ ਚੱਲੂ।
ਬਾਲਾ ਵੱਡਾ ਲੰਬਾ ਚੌੜਾ ਨਹੀਂ ਹੈਗਾ ਅੱਜ।
ਆਇਆ ਸਰ ਵੀ ਹੁਣ ਤੋਰ ਤਿੰਨ ਨੰਬਰ ਵਾਲੀ, ਖੜਿਆ ਨਾ ਕਰ, ਪੜਾਕ ਦੇਣੇ ਤੋਰ ਦਿਆ ਕਰ, ਕਿਉਂਕਿ ਮੰਡੀ ਵਾਲਾ ਕੰਮ ਹੋਇਆ ਪਿਆ।
ਆ ਇਧਰ ਆ ਸਰ ਤੋਰ
ਲੈਣ ਲੰਬੀ ਲੱਗੀ ਪਈ ਆ। ਸਿੰਘ ਸੁੰਗ ਇਹਦਾ ਵੀ ਬੰਦ ਆ ਜਮਾ ਹਨਾ। ਆ ਸਿੰਘ ਇਹਦਾ ਵੀ ਬੰਦ ਆ ਗਿਆ, ਥੋੜਾ ਜਿਹਾ ਡਰਦੀ ਆ, ਬੰਨੇ ਹੋ ਜਾਵੇ ਤੂੰ।
ਲਵੋ ਫੜੀ ਸਰ ਵੀ ਇਹਨੂੰ ਥੋੜੀ ਜਿਹੀ।
ਨਾਲ ਕੱਟਾ ਆ ਗਿਆ ਇਹਦੇ।
ਹਾਂ, ਇਹਦਾ ਇਹਦਾ ਕੱਲੀ ਦਾ ਕੱਟਾ ਬਾਈ।
ਠੀਕ ਆ। ਇਹ ਕਿਵੇਂ ਹੋਊ ਦੰਦਾਂ 'ਚ?
ਇਹ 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 ਦੋਗੀ ਆ ਬਾਈ।
ਦੋ ਦੰਦ।
ਹਾਂ, ਦੋਂਦੀ ਆ, ਦੋਂਦੀ ਆ।
ਥਣ ਥੁਣ ਬੜਾ ਲੱਗਿਆ ਦੋ ਦੰਦ ਦੇ ਹਿਸਾਬ ਨਾਲ।
ਬਾਲੀ ਅਸਲ ਆ, ਕਾਹਨੂੰ ਛੇੜੇ ਮਹਾ ਕਾਹਨੂੰ ਛੇੜੇ ਛੇੜਦਾ।
ਜੈਨੂਅਨ ਦੋ ਆ, ਜ਼ਿਆਦੇ ਨਾ ਹੋਵੇ
ਚਬਾਈ ਦੇਖੀ ਤੂੰ ਕੱਟੀ ਦੀ ਫਿਰ ਬਹਿ ਕੇ ਗੁਰੀ, ਚਬਾਈ ਦੇਖੀ, ਮਹਾ ਕਾਹਨੂੰ ਛੇੜੇ ਛੇੜਦਾ।
ਹੈ। ਕਰਦੀ ਆ ਮੋਗੇ ਧਰਤੀ 'ਚ। ਕਿੰਨੇ ਦਿਨ ਦਾ ਸੂਆ?
ਸੂਆ ਹੋ ਗਿਆ ਇਹਦਾ ਅੱਠ ਦਿਨ ਦਾ ਗੁਰੀ।
ਜੈਨੂਅਨ।
ਹਾਂ, ਇਹਦੇ ਮਗਰ ਮੇਲ ਕਾਫ ਹੈ।
ਠੀਕ ਆ ਗੱਲ। ਆ ਨਾਲ ਕੱਟਾ, ਸਿੰਗ ਬੰਦ, ਦੰਦਾਂ 'ਚ ਦੋ, ਸੂਈ ਨੂੰ ਇੱਕ ਹਫਤਾ, ਅੱਠਵਾਂ ਦਿਨ, ਨੌ ਮੰਨ ਲਾ।
ਹਾਂ ਜੀ, ਹਫਤਾ ਹੋ ਗਿਆ। ਹਾਂ ਜੀ ਹਾਂ, ਹਾਂ ਜੀ ਹਾਂ ਹਾਂ, ਜਮੀ ਮਹਾ ਕਾਹਨੂੰ ਛੇੜੇ ਛੇੜਦਾ ਆ।
ਚਬਾਈ ਦੀ ਓਕੇ। ਕਿੰਨਾ ਦੁੱਧ ਹਾਜ਼ਰ ਅੱਜ?
ਦਸ ਕਿਲੋ ਹੈ ਬਾਈ ਪੂਰਾ, ਮਹਾ ਠੰਡਾ ਬਰਫ ਦਾ ਬਰਫ ਵਰਗਾ।
ਕਮਾ ਲਿਆ ਬਾਈ, ਦਸ ਕਿਲੋ ਹੈਗਾ। ਕੰਡੇ ਤੋਲਣ ਵਾਲਾ ਘਟਾ ਲਾ ਕਿਲੋ ਦੋ ਕਿਲੋ, ਨਹੀਂ ਰੁਪਿਆ ਦਸ ਦਸ ਹਜ਼ਾਰ ਉੱਡੂ ਇਕੱਠਾ ਹੈ।
ਉਹ ਕਿਉਂ ਘਟਾ ਲੈ, ਉਹ ਅੜਾ ਦਾਂਗੇ ਅੜਾ ਦਾਂਗੇ ਤਾਂ ਘਟਦਾ ਨਹੀਂ ਆਪਣਾ, ਘਟਦਾ ਨਹੀਂ ਦੁੱਧ, ਨਹੀਂ ਘਟਦਾ ਮਹਾ ਪੂਰੀ ਪੂਰੀ ਪੂਰੀ।
ਦੇਖ ਲਾ, ਮਨਾ ਲਾ ਮਨ ਨੂੰ, ਪੱਕੀ ਗੱਲ ਆ। ਜਾਂਚ ਕਰੀ ਹੋਈ ਆ ਪੂਰੀ ਕੰਡਾ ਲਾ ਕੇ।
ਹਾਂ ਹਾਂ ਬਾਈ ਹਾਂ, ਇੱਕ ਲੱਖ ਤੀਹ ਹਜ਼ਾਰ ਦੀ ਝੋਟੀ ਦਵਾਂਗੇ।
ਕਿੰਨੇ ਪੈਸੇ ਇਹਦੇ? ਇੱਕ ਤੀਹ ਦੀ।
ਹਾਂ, ਮੁੱਲ ਨਹੀਂ ਕਰਨੇ ਬਸ।
ਠੀਕ ਆ ਗੱਲ।
ਹਾਂ ਜੀ,
ਤੇ ਹੁਣ ਮਾਰ ਕਰੀ ਅਗਲੇ ਨੰਬਰ ਤੇ, ਇਹਦਾ ਚਗਾਲਾ ਕਰੀ ਜਾਂਦੇ ਆ ਬੰਦੇ ਦਾ ਅਸਰ ਹੀ ਨਹੀਂ ਇਹਦੇ ਵੀ, ਆਲੇ ਦੁਆਲੇ ਘੁੰਮਦੇ ਨੇ।
ਬਾਲੀ ਨਿੱਗੀ ਹੈ, ਬਾਲੀ ਨਿੱਗੀ ਹੈ।
ਹੈ ਸੂਆ ਦੂਜਾ ਸੂਆ, ਕਿੰਨੇ ਦਿਨ ਕੱਢੂਗੀ?
ਸੂਆ ਦੂਜਾ ਬਾਈ। ਹਾਂ ਜੀ, ਅੱਜ ਕੇ ਹੋਰ ਆ ਗੁਰੀ, ਛਿੱਗ ਤੇ ਚੱਕਦੀ ਆ ਹਜੇ।
ਓਕੇ।
ਹਾਂ
ਛਿੱਗ ਦੇ ਦੰਦ ਚੱਕੀ ਜਾਂਦੇ ਆ, ਹੋ ਜਾ ਬੰਨੇ ਨੂੰ। ਕੱਦ ਆ ਗਿਆ ਫੁੱਲ, ਲੱਕੜ ਲੁੱਕੜ ਚੰਗੀ ਆ, ਬਰੀਕ ਆ ਗਈ ਜਮਾ ਹਨਾ।
ਹਾਂ, ਥੋੜੀ ਖੂਨ ਦੀ ਫਿੱਕੀ ਆ। ਹਾਂ ਹੈ, ਆਏ ਨਹੀਂ ਵੀ ਓਵਰ ਫੈਟ ਨਹੀਂ, ਮੋਟੀ ਨਹੀਂ ਹੈ, ਫਿੱਟ ਸਰੀਰ ਦੀ ਆ ਬਸ।
ਲੇਵਾ ਸੋਹਣਾ ਬਣਾਊਗੀ, ਵੱਡੀ ਇਹ ਵੀ ਪੂਰੀ ਆ ਕਹਿ ਲਈਏ।
ਹਜੇ ਹਫਤਾ ਹਫਤਾ ਨਹੀਂ ਸੁਣਦੀ ਹਜੇ।
ਨੰਬਰ ਸੱਜਣੋ ਚੌਥਾ ਚੱਲ ਪਿਆ, ਹਲੇ ਤੱਕ ਛੋਟੀ ਨਹੀਂ ਹੈਗੀ ਝੋਟੀ ਕੋਈ ਵੀ, ਵੱਡੇ ਕੱਦ ਕਾਠ 'ਚ ਹੀ ਆ ਗਈਆਂ, ਲੰਬਾਈ ਵਾਲੀਆਂ ਆ ਗਈਆਂ।
ਉਧਰ
ਤੇ ਇੱਕ ਹਫਤਾ ਬਾਈ ਕਹਿੰਦਾ ਇਹਦਾ ਪੈਂਡਿੰਗ ਆ। ਕੀ ਰਿਪੋਰਟ ਆ ਦੁੱਧ ਦੀ?
ਦੁੱਧ ਬਾਈ ਭਲੂਣ ਨੇ ਕੱਢਿਆ ਕਹਿੰਦੇ ਬਾਰਾਂ ਤੇਰਾਂ ਕਿਲੋ। ਉਹ ਬਹਿ ਗਈ ਮੈਂ ਸੀ ਯਾਰ, ਕੀ ਕਰਦਾ ਚੜੀ ਖੜਾ।
ਠੀਕ ਆ ਗੱਲ। ਕਿੰਨਾ ਕੱਢਿਆ
ਤੇਰਾਂ ਕਿਲੋ ਦੁੱਧ ਕੱਢਿਆ ਹੈ ਭਲੂਣ ਨੇ।
ਪਹਿਲਣ ਨੇ?
ਹਾਂ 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 ਪੱਕਾ ਬਾਈ ਦੁੱਧ ਦਾ ਗੁਰੀ ਦੇਖ, ਜੇ ਸਾਨੂੰ ਤੈਨੂੰ ਵੀ ਪਤਾ ਰੋਜ਼ ਦਾ ਕੰਮ ਹੈ ਤੇ ਸਾਡੇ ਨਾਲ ਵੀ ਟ੍ਰੇਨਡ ਹੋ ਰਿਹਾ ਹੈਗਾ।
ਬਾਰਾਂ ਮੰਨ ਲਈਏ। ਕਮਾ ਲਿਆ ਬਾਈ, ਕਮਾ ਲਿਆ, ਕਮਾ ਲਿਆ।
ਪੰਦਰਾਂ ਕਿਲੋ ਦੁੱਧ ਪਾ ਦੂਗੀ, ਇੰਨੇ ਵਧੀਆ ਇਲਾਕੇ ਦੀ ਆ, ਬਰੀਕ ਦੇਖ ਕਿੰਨੀ ਹੈ।
ਪੰਦਰਾਂ ਕਿੱਲੋ ਮਾਲ ਹਰਿਆਣੇ ਦਾ ਹੀ ਆ।
ਹਾਂ ਜੀ, ਹਰਿਆਣੇ ਦਾ ਸਾਰਾ ਬਾਈ ਟੋਟਲ।
ਠੀਕ ਆ ਗੱਲ।
ਹਾਂ ਜੀ, ਇਹਦੇ ਗੁਰੀ ਇੱਕ ਲੱਖ ਤੀਹ ਹਜ਼ਾਰ ਦੀ ਹੋ ਜੂ।
ਕਿੰਨੇ ਪੈਸੇ ਇਹਦੇ? ਇੱਕ ਤੀਹ ਦੀ।
ਹਾਂ ਜੀ,
ਗੱਬਣ ਆ ਤਾਂ
ਕੋਈ ਨਾ ਫਿਰ ਸੋਹਾ ਛੋਟ ਛੱਪਾ ਕਰਦਾ ਨਹੀਂ, ਫਿਰ ਪੰਤਾਲੀ ਮੰਗਦੇ ਜੇ ਸੂਈ ਹੁੰਦੀ।
ਕਰ ਦਾਂਗੇ ਮਾਫੀ। ਅੱਛਾ, ਫਿਰ ਐ ਹੋ ਜਾਂਦਾ ਕੰਮ। ਉਹ ਆ ਗਈ ਜੈਡ ਬਲੈਕ ਯਾਰ ਹਨਾ,
ਚੋਣ ਇੱਕ ਨੰਬਰ ਨਿਕਲੂਗਾ। ਹਾਂ, ਪਾਸ ਕਰਕੇ ਲਈ ਆ, ਜਮਾ ਸੋਨੇ ਵਰਗਾ ਚਿੱਪਾ ਹੈ,
ਆ ਗਈ ਜੈਡ ਬਲੈਕ ਬਿਲਕੁਲ। ਥੱਲੇ ਦਿਓ, ਥੱਲਿਓਂ ਪੋਲੀ ਬਹੁਤ ਪਈ ਆ, ਹਲੇ ਬਣੂਗੀ ਬਹੁਤ ਕੱਟੀ ਥੱਲਿਓਂ।
ਪੂੰਛ ਤੇ ਵੀ ਨਹੀਂ ਚਿੱਟਾ ਹੈਗਾ। ਟਿੱਲਾਂ ਵਾਲੀਆਂ ਨੇ ਗੁਰੀ, ਦੇਖੀ ਕਿੰਨਾ ਬਾਜ਼ਾਰ ਉਹ ਕੱਸ ਜੂਗੀ ਪੂਰਾ।
ਹਾਂ, ਵਾਲ ਵੋਲ ਕਹਿ ਲਈਏ ਢਿੱਲਾਂ ਢੁੱਲਾਂ ਬਹੁਤ ਪਈਆਂ। ਤੇ ਹੁਣ ਮਾਰ ਗਰੀ ਅਗਲੇ ਨੰਬਰ ਤੇ ਨਾ ਬੂਰੀ ਬੂਰੀ ਮੀਣੀ ਤੇ ਮਾਰਦੇ ਕੈਮਰਾ, ਨਾਲ ਇਹਦੇ ਆ ਗਈ ਬੂਰੀ ਕੱਟੀ।
ਪਰਾਂ ਹੋ ਜਾ,
ਕੱਟੀ ਵੀ ਕਰਾ ਦੀ ਚੈੱਕ, ਨਾਲ ਬੂਰੀ ਵੀ ਜਮਾ ਇਹਦੇ ਵਰਗੀ ਆ ਗਈ ਕੱਟੀ ਹੈ ਨਾ, ਪਿਓਰ ਆ ਇਹ ਵੀ, ਅਸਲ ਬੂਰੀ ਆ ਗਈ।
ਇੱਧਰ ਇੱਧਰ ਹੋ ਜਾ।
ਸਿੰਗ ਹਲਦੇ ਨੇ,
ਹਾਂ ਬਾਈ, ਦੋਨੇ ਹਲਿਆ ਦੇ ਸਰ ਵੀ, ਹਲਿਆ ਕੇ ਦਿਖਾ ਭਾਈ ਨੂੰ।
ਕਰਾ ਚੈੱਕ ਓਏ, ਇਹ ਪਰਲਾ ਵੀ ਕਰਾ ਦੇ।
ਦੋਨੇ ਲਿਆ, ਪਰਲਾ ਵੀ ਹਲਿਆ।
ਤੋਰ ਫਿਰ ਹੁਣ। ਸੂਆ
ਪਹਿਲਾ ਬਾਈ, ਪਹਿਲਾ ਪਿਓਰ ਚੌਗਾ,
ਦੰਦਾਂ 'ਚ ਚਾਰ ਦੰਦ ਆ, ਦੰਦਾਂ 'ਚ ਆ ਗਈ ਚਾਰ ਦੰਦ ਤੇ ਵੱਡੀ ਬੁੱਢੀ ਇਹ ਵੀ ਚੰਗੀ ਆ ਹੈ।
ਚਾਰ ਦੰਦ, ਬੋਲੀ ਸਾਫ ਹੋਇਆ ਗੁਰੀ। ਤੁਸੀਂ ਐ ਮੰਨ ਲਓ ਚੌਥਾ ਦਿਨ ਕੱਟੀ ਨੂੰ ਸੂਈ ਨੂੰ ਅੱਜ।
ਠੀਕ ਹੈ।
ਹਾਂ, ਉਹੀ ਕਹਿੰਦਾ ਅੱਜ ਅੱਠ ਕਿਲੋ ਬੋਲਾ ਆਪਾਂ ਇਹਦਾ ਚੋਨੇ ਆਗੇ।
ਆ ਤੱਕ ਲੇਵੇ ਦੀ ਅੰਦਰ ਨੂੰ ਰੱਖਦੇ ਆ ਨਾ, ਆ ਤੱਕ ਥੋੜੀ ਜਿਹੀ ਅੰਦਰ ਨੂੰ ਰੱਖਦੀ ਆ, ਥਣ ਦਾ ਸਾਈਜ਼ ਸੋਹਣਾ ਰੱਖਦੀ ਆ।
ਹਾਂ, ਤੱਕ ਅੱਗੇ ਆ, ਚਵਾਈ ਸੋਨੇ ਵਰਗੀ ਹੈ। ਹਾਂ, ਥਣ ਜਿਵੇਂ ਐ ਲੱਗਦਾ ਚਵਾਈ ਇੱਕ ਨੰਬਰ ਹੈ, ਕੋਈ ਔਲ ਬੌਲ ਨਹੀਂ, ਫੱਟੀ ਢਾ ਕੇ ਜਿਵੇਂ ਮਰਜ਼ੀ ਚੋਲੇ ਬੰਦਾ।
ਠੀਕ ਆ ਗੱਲ।
ਹਾਂ ਜੀ,
ਆ ਦੰਦਾਂ 'ਚ ਬਾਈ ਕਹਿੰਦਾ ਇਹ ਆ ਗਈ ਚਾਰ ਦੰਦ, ਤਕਰੀਬਨ ਤਕਰੀਬਨ ਦੰਦਾਂ 'ਚ ਹੀ ਜ਼ਿਆਦੇ ਨਗ ਦਿਖਾਵਾਂਗੇ ਅੱਜ ਤੁਹਾਨੂੰ। ਆ ਬੂਰੀਆਂ ਤੁਸੀਂ ਦੇਖੀਆਂ ਬਹੁਤ ਹੋਣਗੀਆਂ, ਪਰ ਜੇ ਗੱਲ ਕਰ ਲਈਏ ਨਾ ਮੀਣੀ ਬੂਰੀ ਘੁਮਾ ਘੁਮਾ ਕੇ ਰਾ ਹੋ ਰਿਹਾ ਇਹਨੂੰ, ਮੀਣੀ ਬੂਰੀ ਘੱਟ ਮਿਲਦੀ ਆ, ਕੁੰਡੀਆਂ ਬੂਰੀਆਂ ਵਾਧੂ ਮਿਲ ਜਾਂਦੀਆਂ ਮਾਰਕੀਟ 'ਚ, ਮੀਣੀ ਟਾਮੀਆਂ ਮਿਲਦੀ ਆ ਕਿਤੇ।
ਹੋਰ ਦਵਾ ਕਿਹੜਾ, ਹੋਰ ਦਵਾ।
ਚਬਾਈ 'ਚ ਸੌ ਦੀ ਸੌ।
ਮਹਾ ਕਾਹਨੂੰ ਛੇੜੇ ਛੇੜਦਾ ਗੁਰੀ।
ਕਿੰਨੇ ਦੰਦਾਂ ਸੂਆ?
ਚੌਥਾ ਦਿਨ ਸੂਈ ਨੂੰ ਅੱਜ, ਨਾਲ ਬੂਰੀ ਕੱਟੀ, ਦੁੱਧ ਅੱਠ ਕਿਲੋ ਜਿੰਨਾ ਹੈਗਾ ਆਪਾਂ ਉਨਾ ਹੀ ਦੱਸਾਂਗੇ।
ਨਾਲ ਬੂਰੀ ਕੱਟੀ।
ਅਗਲਾ ਕੱਲੂ ਕਹਿੰਦੇ ਬਾਰਾਂ ਨਹੀਂ ਹੈਗਾ ਅੱਜ।
ਠੀਕ ਆ।
ਹਾਂ, ਕੱਲੂ ਅਗਲੇ ਦੇ ਘਰੇ ਜਾ ਕੇ ਜੇ ਪੰਦਰਾਂ ਦੇ ਦੇ, ਅੱਜ ਅੱਠ ਕਿਲੋ ਆਪਣੇ ਘਰੇ।
ਚੌਥੇ ਪੰਜਵੇਂ ਦਿਨ ਕਰ ਦੂ ਗਿਆਰਾਂ ਬਾਰਾਂ।
ਹਾਂ, ਆਰਾਮ ਨਾਲ ਕਰੂ ਬਾਈ। ਦੇਖ ਕਿੱਡੀ ਝੋਟੀ ਐ, ਰੁੱਠੀ ਜਿੱਡੀ ਜਾਨਦਾਰ ਹੈ ਪੂਰੀ।
ਆ ਹੋ ਜਾ ਸਾਈਡ ਨੂੰ ਜਾਣ ਦੇ ਬੱਚੇ ਤੇ, ਫਿਰ ਬੱਚੇ ਦਾ ਕਰਦੀ ਆ ਥੋੜਾ ਜਿਹਾ ਜਾਨ ਜੂਨ ਤਾਂ ਫੁੱਲ ਆ ਨਾ, ਸਾਮੀ ਸੁਮੀ ਚੰਗੀ ਹੋਈ ਆ ਕਿਸੇ ਸੱਜਣ ਮੇ।
ਬੱਚੇ ਦਾ ਤਾਂ ਬਾਹਲਾ ਕਰਦੀ। ਹਾਂ
ਤੇ ਨਾਲ ਇਹਦੇ ਜਿਹੜੀ ਕੱਟੀ ਆ, ਕੱਟੀ ਵੀ ਯਾਰ ਕਹਿ ਲਈਏ ਵੀ ਬਹੁਤ ਕਮਾਲ ਦੀ ਕੱਟੀ ਆ ਗਈ। ਇਹ ਇੱਥੋਂ ਦਿਖਾ ਦੀ ਲੈ ਸਰ ਵੀ ਹੋ ਜਾ ਬੰਨੇ ਨੂੰ, ਆਹ ਕੱਟੀ ਤੇ ਮਾਰ ਦੇ ਦੀ ਤੇ ਕੈਮਰਾ। ਇਹ ਆ ਆ ਗਈ ਨਾਲ ਪਿਓਰ ਬੂਰੀ ਕੱਟੀ ਆ ਗਈ। ਕਿੰਨੇ ਪੈਸੇ ਲੱਖੀ ਇਹਦੇ?
ਇਹਦਾ ਗੁਰੀ ਮੁੱਲ ਨਹੀਂ ਕਰਨਾ ਜਮੀ।
ਜਮੀ ਆਫਰੇ ਲਾ ਦੇ ਯਾਰ ਇਹਦੀ ਅੱਜ, ਜਮੀ ਆਫਰੇ ਕਰ ਦੇ ਕੰਮ
ਇੱਕ ਲੱਖ ਇੱਕ ਲੱਖ ਗਿਆਰਾਂ ਹਜ਼ਾਰ ਦੀ ਹੋ ਜੂ ਬਸ ਸ਼ਗਨ ਵਾਲਾ।
ਜਮੀ। ਹੈਂ ਹਜ਼ਾਰ ਜਿਆਦਾ ਡਾ ਦਾਂਗੇ, ਹਜ਼ਾਰ ਜਿਆਦਾ ਡਾ ਦਾਂਗੇ, ਦਸਾਂ ਦੁਸਾਂ ਦੀ ਇਹ ਹੋ ਜੂਗੀ।
ਇੱਕ ਲੱਖ ਗਿਆਰਾਂ ਲੈਣਾ ਫਿਰ, ਚੱਲ ਹਜ਼ਾਰ ਲਾ ਤਾ। ਉਹ ਤਾਂ ਮੈਨੂੰ ਪਤਾ ਤੇਰਾ ਕਾਹਨੂੰ ਮਿਟਦਾ ਹੈ।
ਨਾਲ ਮਿਲ ਜੂ ਕੱਟੀ ਤੁਹਾਨੂੰ। ਤੇ ਬਾਕੀ ਥਣ ਲੇਵੇ ਦੀ ਆ ਗਈ ਸਾਫ਼ ਬਿਲਕੁਲ, ਧੱਕ ਜ਼ਰੂਰ ਰੱਖਦੀ ਆ ਅੰਦਰ ਨੂੰ, ਪਰ ਅਗਲੇ ਸੂਇਆਂ 'ਚ ਜਾ ਕੇ ਸੋਹਣਾ ਆਰਡਰ ਬਣਾ ਦੂਗੀ।
ਟੱਕ ਅੱਗੇ ਹੈ ਜੀ।
ਬਣਨ ਵਾਲੀ ਆਈਟਮ ਆ, ਘਟਣ ਵਾਲੀ ਨਹੀਂ। ਤੇ ਹੁਣ ਮਾਰ ਕਰੀ ਅਗਲੇ ਨੰਬਰ ਤੇ, ਇਹ ਆ ਗਈ ਤੋਕੜ ਗੱਬਣ।
ਹਾਂ ਜੀ,
ਇਹ ਕਿੰਨੇ ਮਹੀਨਿਆਂ ਦੀ?
ਇਹਨੂੰ ਬਾਈ ਪੰਜਵਾਂ ਮਹੀਨਾ ਲੱਗਿਆ ਗੁਰੀ, ਚਾਰ ਦੀ ਪੂਰੇ ਦੀ।
ਚਾਰ ਦੀ ਆ ਗਈ, ਪੂਰੇ ਚਾਰ ਮਹੀਨਿਆਂ ਦੀ ਆ ਗਈ।
ਹਾਂ, ਬਾਹਲੀ ਵੱਡੀ ਆ।
ਵੱਡੀ ਆ ਗਈ ਫੁੱਲ, ਦੁੱਧ ਤਾਂ ਨਹੀਂ ਦਿੰਦੀ? ਦੁੱਧ
ਦੁੱਧ ਤਾਂ ਗੁਰੀ ਪਤਾ ਕੀ ਆ, ਅਗਲੇ ਤਾਂ ਹੈਗਾ ਸੀਗਾ ਯਾਰ, ਹੁਣ ਜਦੋਂ ਦੀ ਆਪਣੇ ਆਈ ਹੈ ਨਾ ਪੰਜ ਚਾਰ ਦਿਨ ਮੈਂ ਘਟ ਗਈ, ਅਗਲਾ ਥਾਣੇ ਪਾਸ ਕਰੂ, ਆਪਾਂ ਉਹੀ ਕੱਚੀ ਗੱਲ ਦਾ ਕੋਈ ਫਾਇਦਾ ਨਹੀਂ।
ਥਣ ਤਾਂ ਪਾਸ ਕਰਾ ਦੂ।
ਥਣ ਪਾਸ ਜਿਵੇਂ ਮਰਜ਼ੀ ਕਰ ਲਿਆ ਅਗਲਾ, ਰੂਹ ਖੁਸ਼ ਕਰ ਦੂ।
ਮੈਂ ਕਹਿੰਦਾ ਤਸੱਲੀ ਜੀ ਹੋ ਜਾਂਦੀ ਆ ਖਰੀਦਦਾਰ ਦੀ, ਫਿਰ ਥਣ ਥੁਣ ਪਾਸ ਕਰਕੇ ਚਬਾਈ ਦਾ ਪਤਾ ਲੱਗ ਜਾਂਦਾ, ਟਾਇਟ ਫੈਟ ਦਾ, ਸ਼ਰਲੇ ਛਿੱਟੇ ਦਾ।
ਹਾਂ ਜੀ, ਥਣ ਥਣ ਪਾਸ ਕਰਾਊਗੀ ਬਾਈ,
ਵੱਡੀ ਇਹ ਵੀ ਫੁੱਲ ਆ ਯਾਰ, ਮੈਂ ਕਹਿੰਦਾ ਫੀਤੇ ਮਾਰ ਕੇ ਲਿਆਂਦਾ ਮਾਲ ਸਾਰਾ ਅੱਜ ਨਾ।
ਬਾਹਲੀ ਵੱਡੀ ਆ। ਪਰ ਛੋਟੀਆਂ ਮਈਆਂ ਵਿਕਦੀਆਂ ਨਹੀਂ, ਕੀ ਕਰੀਏ, ਵੱਡੀਆਂ ਵੱਡੀਆਂ ਲੈ ਕੇ ਰਾਜੀ ਆ ਮੈਂ।
ਹੈਂ ਠੀਕ ਆ ਗੱਲ, ਘੁਮਾ ਦੇ ਕੇਰਾਂ ਹੋਰ।
ਹਾਂ ਜੀ,
ਚਾਰ ਦੀ ਬਰਾਬਰ ਹੋ ਗਈ ਬਾਈ ਕਹਿੰਦਾ, ਗੱਬਣ ਚੈੱਕ ਪਾਸ ਜਮਾ, ਪੰਜਵਾਂ ਸਟਾਰਟ ਹੋਇਆ ਪਿਆ ਇਹਨੂੰ।
ਆਪਦਾ ਡਾਕਟਰ ਲਿਆ ਕੇ ਚੈੱਕ ਕਰਾਵੇ ਬਾਈ ਅਗਲਾ, ਆਪਦੀ ਤਸੱਲੀ ਕਰਕੇ ਲਿਆਵੇ, ਆਪਾਂ ਤਸੱਲੀ ਕਰਕੇ ਲਈ ਆ।
ਤਸੱਲੀ ਇੱਥੋਂ ਤਸੱਲੀ ਲੈ ਜਾਓ ਬਾਈ ਦੇ ਘਰੋਂ ਕਰਕੇ, ਜਦੋਂ ਗੇਟੋਂ ਬਾਹਰ ਹੋ ਗਈ ਕੋਈ ਗਾਰੰਟੀ ਨਹੀਂ ਹੋਊ ਕਿਸੇ ਵੀ ਕਿਸਮ ਦੀ, ਕਿਸੇ ਵੀ ਪਸ਼ੂ ਦੀ।
ਹਾਂ
ਆ ਲੈ ਆ ਬਾਈ ਇੱਧਰ ਨੂੰ।
ਹਾਂ,
ਕਿੰਨੇ ਪੈਸੇ ਇਹਦੇ ਅੱਜ?
ਪੂਰੇ ਲੱਖ ਦੀ ਹੋਊ ਗੁਰੀ, ਪੂਰੇ ਲੱਖ ਦੀ, ਮੁੱਲ ਨਹੀਂ ਕਰਨੇ ਅੱਜ।
ਹੈ ਪੂਰਾ ਲੱਖ?
ਹਾਂ, ਮਾਫੀ ਕੋਈ ਨਾ, ਹਜ਼ਾਰ ਪੰਜ ਸੌ ਕਰ ਦਾਂਗੇ, ਕਰ ਦਾਂਗੇ ਐ ਤਾਂ
ਮਾਫੀ ਕੋਈ ਕਰ ਦਾਂਗੇ, ਨੜਿਨਵੇਂ ਹੀ ਦੇ ਦਾਂਗੇ।
ਦੇ ਦਾਂਗੇ।
ਆ ਨੜਿਨਵੇਂ ਦੀ ਬਾਈ ਕਹਿੰਦਾ ਇਹ ਦੇ ਦਿਆਂਗੇ। ਤਾਜੀ ਦਾ ਕੀਰ ਕੱਟ ਰਿਹਾ ਇਹਦਾ ਲੱਖੀ।
ਬਾਹਲੀ ਵਧੀਆ ਗੁਰੀ, ਸੋਲਾਂ ਸਤਾਰਾਂ ਕਿੱਲੋ ਦੁੱਧ ਕੱਢਿਆ ਬਾਈ।
ਠੀਕ ਆ ਗੱਲ।
ਹਾਂ ਜੀ,
ਇਹ ਫਿਰ ਇੰਨੀ ਛੇਤੀ ਦੁੱਧੋਂ ਹਟਣ ਦਾ ਕਾਰਨ?
ਜਿਹੜੀ ਜ਼ਿਆਦਾ ਦੁੱਧ ਵਾਲੀ ਮੈਂ ਆ ਨਾ, ਫਿਰ ਉਹ ਗੋਡੀ ਮਾਰੂਗੀ ਜੇ ਪੰਜ ਚਾਰ ਮਹੀਨੇ ਤਾਂ ਹੀ ਇੰਨਾ ਦੁੱਧ ਕੱਢੂਗੀ, ਤੁਸੀਂ ਵੀ ਸਿਆਣੇ ਆ।
ਹੂੰ ਠੀਕ ਆ ਗੱਲ।
ਹਾਂ,
ਤੇ ਹੁਣ ਮਾਰਦੇ ਘਰੀ ਅਗਲੇ ਨੰਬਰ ਤੇ ਯਾਰ, ਆਹ ਸਿਉਨੇ ਰੰਗੀ ਮੱਝ ਵੀ ਦਿਖਾ ਦੇ ਇੱਧਰ ਇੱਕ ਯਾਰ, ਸਿੰਗ ਸੁੰਗ ਬੰਦ ਜਮਾ। ਇਹਦਾ ਸੂਆ ਲੱਖੀ ਤੋਰ ਖੋਲ ਕੇ। ਇਹਦਾ ਸੂਆ ਹੈ ਪਹਿਲਾ ਸੂਆ,
ਸੂਆ ਪਹਿਲਾ ਬਾਈ, ਪਹਿਲਾ ਸੂਆ। ਹਾਂ ਜੀ, ਬੱਚਾ ਮਰ ਗਿਆ ਤਾਂ ਆਪਣੇ ਘਰੇ ਆ ਕੇ ਸੂਈ ਹੈ।
ਠੀਕ ਹੈ।
ਹਾਂ, ਜਮੀ ਪੈਰ ਨਹੀਂ ਚੱਕਣ ਦਾ ਪਤਾ, ਕਰੇਟ ਤੇ ਉਹ ਪਿਆ ਕਰੇਟ ਇਹਦਾ ਹੈ ਜੀ, ਜਮਾ ਠੰਡੀ ਲੱਗਦੀ ਉਹ ਤੇ।
ਬਿਊਟੀ ਬਿਊਟੀ ਚ ਬਾਲੀ ਆ ਨਾ।
ਮਾਰ ਕੇ ਦਿਖਾ ਦੇਣਾ ਧਾਰੇ ਜੀ ਕਹਿੰਦਾ ਉਹ ਤੇ ਲਾ ਕੇ।
ਆ ਗ੍ਰੇਟ ਤੇ, ਆ ਕਰੇਟ ਤੇ ਲਾ ਲਾ ਕੇ ਦਿਖਾ ਦੀ।
ਹਾਂ, ਉਰੀ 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 ਖੜਾ ਲੈ, ਚਾਹੇ ਉਰੀ ਲਿਆ ਕਰੇਟ,
ਇਹ ਰੋਕ ਲਾ ਰੋਕ ਲਾ ਰੋਕ ਲਾ ਰੋਕ ਲਾ ਗਰੀ, ਆਲੇ ਦਾਲਿਓਂ ਘੁਮਾ ਕੇ ਕੈਮਰਾ ਹਰੇਕ ਪੱਖ ਤੋਂ ਕਰਾ ਦੇ ਤਸੱਲੀ। ਬਾਕੀ ਸੁਭਾਅ ਇਹਦਾ ਠੰਡਾ ਬਾਈ ਕਹਿੰਦਾ ਬਿਲਕੁਲ, ਤੇ ਖੜਨੀ ਖੁੜਨੀ ਵੀ ਦੱਸੀ ਜਾਂਦੀ ਆ, ਸਿੰਗ ਸੁੰਗ ਦੀ ਓਰੀਜਨਲ ਆ।
ਉੱਥੇ ਲੈ ਚੱਲ, ਮੈਂ ਕਿਹੜਾ ਡਰੂ
ਖਰੇਟ ਤੇ ਬਾਈ ਕਹਿੰਦਾ ਲੱਗੀ ਵੀ ਆ। ਲੈ ਇੱਥੇ ਕਰਾ ਦੇਣਾ ਚੈੱਕ ਤੁਹਾਨੂੰ, ਤਸੱਲੀ ਹੋ ਜੂਗੀ ਹਰੇਕ ਪੱਖ ਤੋਂ। ਟੀਕਾ ਟੂਕਾ ਤਾਂ ਨਹੀਂ ਮੰਗਦੀ ਲੱਖੀ?
ਨਾ ਬਾਈ। ਮਾਤਰ ਪਹਿਲੇ ਡੰਗ ਜਿੱਦਾਂ ਬੱਚਾ ਮਰ ਗਿਆ ਗੁਰੀ, ਠੀਕ ਆ, ਉਦੋਂ ਵੀ ਨਹੀਂ ਮੰਗਿਆ। ਇਹਦੇ ਮਗਰਾ ਦੇਖ, ਇਸ ਤੇ ਤੇ ਮਿਲੂਗੀ ਜਮਾ ਹੱਸ ਕੇ ਫੱਟੀ ਡਾ ਕੇ ਚੋਨੇ ਆ।
ਠੀਕ ਹੈ। ਕਿੰਨੇ ਦਿਨ ਦਾ ਸੂਆ ਹੋ ਗਿਆ?
ਸੂਈ ਤਾਂ ਸਾਰਾ ਛੇ ਦਿਨ ਹੋਏ ਨੇਗੇ, ਹਜੇ ਗੰਦ ਮੰਦ ਡਿੱਗ ਲੱਗ ਰਹੀ ਹੈ।
ਕਿੰਨਾ ਹਾਜ਼ਰ ਹੈ ਹੁਣ?
ਦੁੱਧ ਗਿਆਰਾਂ ਕਿਲੋ ਹੋਊ, ਦਸ ਕਹਿ ਕੇ ਦਵਾਂਗੇ।
ਹੈ ਦਸ ਕਿਲੋ ਹੈਗਾ ਹੈ?
ਦਸ, ਹਾਂ ਗਿਆਰਾਂ ਕਿਲੋ ਹੈ, ਗਿਆਰਾਂ ਕਿਲੋ ਹੈ।
ਠੀਕ ਹੈ,
ਹਾਂ ਹੈ ਪਹਿਲਣ ਪਿਓਰ, ਜਮੀ ਨਹੀਂ ਪੈਰ ਚੱਕਦੀ।
ਠੀਕ ਹੈ ਗੱਲ।
ਹਾਂ, ਜਮੀ ਪੈਰ ਚੱਕਣ ਦਾ ਨਹੀਂ ਪਤਾ।
ਤੇ ਬਿਊਟੀ ਚ ਆ ਗਈ ਫੁੱਲ।
ਤੇ ਲੈ ਚੱਲ ਬਾਈ ਉਧਰ ਨੂੰ, ਅੰਦਰ ਨੂੰ ਲੈ ਚੱਲ, ਅੰਦਰਲੇ ਬੰਨੇ ਲਾ ਕੇ ਦਿਖਾ ਦੇ ਮਾੜਾ ਜਿਹਾ ਖਰੇਟ ਤੇ।
ਆ ਜਾ ਪੁੱਤ,
ਤੇ ਬਾਕੀ ਸੁਭਾਅ ਦੀ ਬਾਈ ਕਹਿੰਦਾ ਆ ਗਈ ਬਿਲਕੁਲ ਠੰਡੀ ਸੀਲ, ਖਰੇਟ ਤੇ ਲੱਗਦੀ ਆ।
ਚਿੜੀ ਲਾ ਓਏ, ਬੈਠ, ਮਾਰ ਤਾਰ।
ਚਬਾਈ ਦੀ ਕਿਵੇਂ ਆ?
ਇੱਕ ਨੰਬਰ ਹੈ ਬਾਈ। ਆ ਮੁੰਡਾ ਬਿਠਿਆ ਨੇ ਥੱਲੇ, ਦੇਖ ਚੋ ਕੇ ਦਿਖਾਊਗਾ ਸੂ ਆ ਸਾਡਾ ਪਹਿਲਵਾਨ ਚੋਊਗਾ, ਦੇਖ ਹੈ।
ਸੌ ਦੀ ਸੌ। ਪੀਕ ਲੈਵਲ ਤੇ ਕਿੰਨਾ ਕੁ ਦੁੱਧ ਕਰ ਸਕਦੀ ਆ? ਕਿੰਨਾ ਕੁ ਦੁੱਧ ਕਰ ਸਕਦੀ ਆ ਪੀਕ ਤੇ?
ਦੁੱਧ ਗੁਰੀ ਤੇਰਾਂ ਚੌਦਾਂ ਕਿਲੋ ਦਾ ਇਹਨੂੰ ਕੀ ਮਾਣਾ ਤਰ੍ਹਾਂ ਦਾ ਯਾਰ, ਬਾਹਲਾ ਜਗਾੜ ਹੈਗਾ, ਪੋਲੀ ਚਵਾਈ ਦੀ ਹੈ।
ਡਿਜ਼ਾਈਨ ਡਿਜ਼ਾਈਨ ਸੋਹਣਾ ਯਾਰ ਹਨਾ ਕੱਟੀ ਦਾ, ਆ ਡਿਜ਼ਾਈਨ ਡਿਜ਼ਾਈਨ ਬਾਹਲਾ ਸੋਹਣਾ। ਬਾਕੀ ਖਰੇਟ ਤੇ ਲਾ ਕੇ ਨਾ ਤੁਹਾਨੂੰ ਚੈੱਕ ਕਰਾ ਦਾਂਗੇ। ਆਰਡਰ ਵੀ ਸੋਹਣਾ ਰੱਖਦੀ ਆ ਤੇ ਕੱਟ ਵਾਲਾ ਲੇਵਾ ਰੱਖਦੀ ਆ ਗਾਂ ਵਾਲੇ ਬੰਨਿਓ। ਤੇ ਬਾਕੀ ਆ ਖਰੇਟ ਤੇ ਤਸੱਲੀ ਤੁਹਾਡੀ ਆਪਾਂ ਕਰਾ ਦਾਂਗੇ ਲਾ ਕੇ। ਤਾਂ ਦਿਖਾ ਜੋ ਬਰਾ ਲਾ ਕੇ ਖਰੇਟ ਤੇ ਕੀ ਕਹਿੰਦੀ ਆ ਫਿਰ।
ਮਾਰ ਦੇ ਤਾਰਾ ਚਿੜੀ ਤੇ ਧਾਰ ਦੇ, ਮੈਨੂੰ ਧਾਰ ਦੇ ਦੇ ਲਾ, ਪੈਰ ਨਹੀਂ ਚੱਕਣ ਦਾ ਪਤਾ।
ਤਾਂ ਹਲਦੀ ਨਹੀਂ ਹੈ ਨਾ।
ਆਪਾਂ ਯਾਰ ਗੁਰੀ ਚੌਕ ਅੱਛੀ ਗੱਲ ਕਰਾਂਗੇ, ਆਨਲਾਈਨ ਮਾਲ ਵੇਚਣਾ ਹੈਗਾ।
ਠੀਕ ਆ,
ਹਾਂ, ਆਪਾਂ ਕਾਹਨੂੰ ਪਰਮਾਤਮਾ ਗਲਤ ਕੰਮ ਕਰਾਵੇ ਨਾ ਆਪਾਂ ਕਰੀਏ। ਬਸ ਧਾਰ ਮਾਰ ਦੇ ਜਿਹੜੀ,
ਠੀਕ ਆ। ਕਿੰਨੇ ਪੈਸੇ ਲੈ ਲਾਂਗੇ ਇਹਦੇ ਲੱਖੀ?
ਮੁੱਲ ਨਹੀਂ ਕਰਦਾ ਗੁਰੀ। ਜੇਬ ਚ
ਪੈਸੇ ਲੈਣ ਵਾਲੇ ਜੇਬ 'ਚ ਹੀ ਪਾਉਣੇ ਨੇ ਜਮੀ।
ਇੱਕ ਲੱਖ ਪੰਦਰਾਂ ਦੀ ਹੋਊਗੀ।
ਇੱਕ ਪੰਦਰਾਂ ਦੀ।
ਹਾਂ ਬਸ, ਮੁੱਲ ਨਹੀਂ ਹੈਗੇ।
ਠੀਕ ਆ ਗੱਲ,
ਹਾਂ, ਫਿਰ ਅਗਲਾ ਬਾਲਾ ਮੈਨੂੰ ਖਿੱਚ ਤਾਣ ਜੀ ਨਾ ਕਰੇ।
ਠੀਕ ਆ ਗੱਲ। ਆ ਫੇਸ ਤੇ ਮਾਰ ਦੀ ਗੈਰੀ ਕੈਮਰਾ, ਸਿੰਘ ਸੁੰਗ ਆ ਗਿਆ ਬੰਦ ਜਮਾ।
ਹਾਂ, ਜੇ ਕੋਈ ਕਹੂਗਾ ਬੱਚਾ ਮਰ ਗਿਆ ਜਾਂ ਹੋਰ ਲੱਖ ਤੋਂ ਅੰਦਰ ਵਾਲਾ ਮੈਨੂੰ ਫੋਨ ਨਾ ਕਰੇ।
ਠੀਕ ਆ ਗੱਲ, ਠੀਕ ਆ।
ਹਾਂ
ਆ ਮਾਰ ਦੇ ਦੋ ਧਾਰਾਂ, ਦੋ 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 ਕੁ ਮਾਰੀ, ਜ਼ਿਆਦੇ ਨਾ ਮਾਰੀ, ਚਵਾਈ ਦਾ ਪਤਾ ਲੱਗ ਜੂ।
ਮਾਰ ਤਾਰਾ ਮਾਰ
ਬਸ ਬਸ ਛੱਡ ਦੇ, ਛੱਡ ਦੇ, ਗਾਣੇ ਚ ਮਾਰ ਦੇ।
ਆ ਗਾੜੀ ਚੋਂ ਮਾਰ। ਤੈਨੂੰ ਦੱਸਿਆ ਗੁਰੂ, ਜਿਹੜੀ ਮਰਜ਼ੀ ਥੱਲੇ ਬਹਿ ਜਾ।
ਚਵਾਈ ਦਾ ਪੋਲੀ ਆ ਕਹਿੰਦੇ।
ਇਹਦਾ ਆਪਣੇ ਤਾਂ ਥੋੜਾ ਜਿਹਾ ਵੀਡੀਓ ਲੰਬੀ ਹੋ ਜਾਂਦੀ ਹੈ, ਪੰਪ ਮਿਲਣਗੇ।
ਬਸ ਛੱਡ ਦੇ, ਛੱਡ ਦੇ ਯਾਰ। ਆ ਚਵਾਈ ਦੀ ਬਾਹਲੀ ਸਰਾ ਯਾਰ ਨਾ।
ਵਾਲੀ ਅਸਲਾ ਦੁਬਾਰੇ ਤੋੜ ਕੇ ਲਿਆ ਇਹਨੂੰ ਬਾਹਰ ਕੱਢ ਕੇ ਚਿੜੀ।
ਇਹਦਾ ਬਾਈ ਕਹਿੰਦਾ ਲੈਣਾ ਇੱਕ ਲੱਖ ਤੇ ਪੰਦਰਾਂ ਹਜ਼ਾਰ। ਆ ਨੰਬਰ ਬੋਲ ਤੇਰਾ ਲੱਖੀ, ਨੰਬਰ ਬੋਲ ਤੇਰਾ।
ਬਸ ਮੂਰਾ ਦਾ ਡੰਗ ਦੇ, ਮੂਰਾ ਦਾ ਡੰਗ ਦੇ ਚ। ਬਾਹਠ ਤਿੰਨ ਸੌ ਛਿਆਨਵੇਂ ਬਾਈ, ਜ਼ੀਰੋ ਅਠਾਸੀ ਬਾਨਵੇਂ।
ਹਾਂਜੀ, ਬਾਹਠ ਤਿੰਨ ਸੌ ਛਿਆਨਵੇਂ। ਲਾ ਰੱਸਾ ਧਰ ਦੇ ਉੱਤੇ, ਖਰੇਟ ਤੇ ਆਉਂਦੀ ਆ ਮਗਰ, ਧਰ ਦੇ ਉੱਤੇ, ਧਰ ਦੇ।
ਹਾਂ ਹਾਂ ਮਹਾ ਗੁਰੀ ਯਾਰ, ਇਹ ਤੋਂ ਹੁਣ ਤਾਂ ਦਾ ਮਾਰ ਕੇ ਤੇ ਪੈਰ ਚੱਕਣ ਦਾ ਵੀ ਨਹੀਂ ਪਤਾ ਮੈਂ ਇਹਨੂੰ।
ਲੈ ਚੱਲ, ਆ ਜਾਂਦੀ ਆ ਗੈਰੀ ਤੁਰੀ ਓਏ। ਸੂਆ ਬਾਈ ਕਹਿੰਦਾ ਪਹਿਲਾ ਪੰਜਾਂ ਛੇਆਂ ਦਿਨਾਂ ਦੀ ਸੂਈ ਹੋਈ ਆ।
ਦਿਖਾ ਗਿਰੀ ਮੂਰੇ ਹੋ ਕੇ ਕਰੇਟ ਤੇ ਦਿਖਾ ਗਿਰੀ,
ਇੱਥੋਂ ਦਿਖਾ ਦੀ ਸਾਈਡ ਤੋਂ। ਪਹਿਲਣ ਕੱਟੀ ਆ, ਖਰੇਟ ਤੇ ਲੱਗੀ ਵੀ ਆ, ਮਗਰ ਮਗਰ ਜਾਂਦੀ ਆ। ਐਂ ਦੀ ਹੋ ਜਾ, ਐਂ ਦੀ ਪਰਲੇ ਬੰਨੇ ਦੀ ਹੋ ਜਾ।
ਪਰਲੇ ਬੰਨੇ ਦੀ ਹੋ ਉੱਤੋਂ ਦੀ ਕਮਾ ਲੇਵਾ ਦੇਸੂ ਮੈਂ।
ਤੇ ਖਰੇਟ ਤੇ ਲੱਗਦੀ ਆ। ਤੇ ਬਾਈ ਕਹਿੰਦਾ ਇੱਕ ਲੱਖ ਤੇ ਨਾ ਪੰਦਰਾਂ ਹਜ਼ਾਰ ਦੀ ਕੱਟੀ ਦੇ ਦਾਂਗੇ, ਦੁੱਧ ਤੇਰਾਂ ਚੌਦਾਂ ਕਿਲੋ ਕਰ ਦੂ, ਅੱਜ ਹੈਗਾ ਦਸ ਕਿਲੋ। ਕੋਈ ਟੀਕਾ ਨਹੀਂ ਮੰਗਦੀ, ਕੋਈ ਭਾੜਾ ਨਹੀਂ ਮੰਗਦੀ, ਚੋਣ ਚ ਹੀ ਆ ਸਾਰਾ ਦੁੱਧ। ਤੇ ਬਾਕੀ ਨਾਲ ਨਾਲ ਜੇ ਗੱਲ ਕਰ ਲਈਏ ਬਿਊਟੀ ਚ ਵੀ ਕੱਟੀ ਫੁੱਲ ਆ ਗਈ ਹਰੇਕ ਪੱਖ ਤੋਂ। ਆ ਬੋਲੀ ਲੱਖੀ ਨੰਬਰ ਦੁਬਾਰੇ।
ਬਾਹਠ ਤਿੰਨ ਸੌ ਛਿਆਨਵੇਂ ਜੀ, ਜ਼ੀਰੋ ਅਠਾਸੀ ਬਾਨਵੇਂ ਜੀ।
ਹਾਂਜੀ, ਬਾਹਠ ਤਿੰਨ ਸੌ ਛਿਆਨਵੇਂ ਜ਼ੀਰੋ ਅਠਾਸੀ ਬਾਨਵੇਂ ਬਾਈ ਦਾ ਨੰਬਰ ਆ, ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।